ਕੋਈ ਇੱਥੇ ਮੈਂ ਤੁਹਾਨੂੰ ਜਿਹੜਾ ਦੱਸਣਾ ਚਾਹੁੰਦਾ ਕਿ ਜਿਹੜਾ ਅਸੀਂ ਕੱਲ ਡੀਜੀਪੀ ਸਾਹਮਣੇ ਪੰਜਾਬ ਸਰਕਾਰ ਦੀ ਨਿਰਦੇਸ਼ਾਂ ਦੇ ਲਈ ਜਿਹੜਾ ਆਪਰੇਸ਼ਨ ਪ੍ਰਹਾਰ ਅਸੀਂ ਲਾਂਚ ਕੀਤਾ ਹੈਗਾ ਤੇੰਦਰਾਂ ਲਈ ਕਿ ਅਸੀਂ ਪੰਜਾਬ ਪੁਲਿਸ ਇਸ ਤੇ ਵਚਨਬੱਧ ਹੈਗੀ ਹੈ ਕਿ ਅਸੀਂ ਪੰਜਾਬ ਨੂੰ ਗੈਂਗਸਟਰਵਾਦ ਦੇ ਜਿਹੜੇ ਕੋਹੜ ਤੋਂ ਨਜਾਇਜ਼ ਦੁਆਣੀ ਹੈਗੀ ਹੈ ਉਹਦੇ ਲਈ ਅਸੀਂ ਪੂਰੇ ਮੋਟੀਵੇਟਿਡ ਹੈਗੇ ਆ ਇੱਥੇ ਇਸੇ ਇਸੇ ਲੜੀ ਦੇ ਵਿੱਚ ਹੀ ਅ ਅੱਜ ਬਟਾਲਾ ਪੁਲਿਸ ਨੇ ਸ਼੍ਰੀ ਮਹਤਾਬ ਸਿੰਘ ਆਈਪੀਐਸ ਐਸਐਸਪੀ ਬਟਾਲਾ ਦੀ ਨਿਗਰਾਨੀ ਹੇਠ ਇਤੋ ਜਿਹੜਾ ਇੱਕ ਕਾਰਵਾਈ ਕੀਤੀ ਹੈ ਗੈਂਗਸਟਰਾਂ ਦੇ ਵਿਰੁੱਧ ਉਹਦੇ ਵਿੱਚ ਇਹਨਾਂ ਨੇ ਤੁਹਾਨੂੰ ਯਾਦ ਹੋਵੇਗੀ 5 12 ਨੂੰ ਇੱਕ ਸ਼ਹਿਰ ਬਟਾਲਾ ਦੇ ਵਿੱਚ ਇੱਕ ਰੋਡ ਰੇਜ ਦੇ ਕਾਰਨ ਦੋ ਨੌਜਵਾਨਾਂ ਨੇ ਇੱਕ ਸੌਰਵ ਨਿਗਾਨ ਨਾਮ ਦੇ ਵਿਅਕਤੀ ਨੂੰ ਫਾਇਰ ਇੰਜਰੀ ਕੀਤੀ ਸੀਗੀ ਆਪਣੇ ਪਿਸਤੌਲ ਨਾਲ ਉਹਨੂੰ ਉੱਤੇ ਮਾਰਿਆ ਸੀਗਾ ਤੇ ਫਰਾਰ ਹੋ ਗਏ ਸੀਗੇ ਤੇ ਉਹਨਾਂ ਦੇ ਪਰਚਾ ਸਿਵਲ ਲਾਈਨ ਬਟਾਲਾ ਦੇ ਵਿੱਚ ਦਰਜ ਕੀਤਾ ਗਿਆ ਸੀਗਾ ਉਹਦੇ ਵਿੱਚ बिकॉज ਅ ਸੈਂਸੇਸ਼ਨਲ ਸੀਗਾ ਰਾਤ ਨੂੰ ਸੀਗਾ ਸ਼ਹਿਰ ਦੇ ਵਿੱਚ ਸੀਗਾ ਉਹਦੇ ਕਰਕੇ ਹੀ ਉਸੇ ਦਿਨ ਤੋਂ ਹੀ ਇਸ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਅ ਐਸਐਸਪੀ ਸਾਹਿਬ ਨੇ ਸੁਦਾਮਨਤਾਪ ਸਿੰਘ ਨੇ ਇਹਨਾਂ ਨੇ ਐਸਪੀਡੀ ਸੰਦੀਪ ਵਡੇਰਾ ਤੇ ਡੀਐਸਪੀ ਸੰਜੀਵ ਤੇ ਜਿਹੜਾ ਸਿਵਲ ਲਾਈਨ ਦਾ ਜਿਹੜਾ ਐਸਐਚਓ ਨੇ ਨਿਰਮਲ ਸਿੰਘ ਹੈ ਨਾ ਮੇਰੇ ਖਿਆਲੋਂ ਉੱਥੇ ਨਿਰਮਲ ਸਿੰਘ ਹੋਰਾਂ ਦੇ ਤੇ ਸੁਖਰਾਜ ਸੀਏ ਦੇ ਨਿਗਰਾਨ ਹੇਡ ਜਿਹੜੀਆਂ ਟੀਮਾਂ ਬਣਾਈਆਂ ਸੀਗੀਆਂ ਤੇ ਇੱਕ ਮੈਨ ਹੰਟ ਲਾਂਚ ਕੀਤੀ ਸੀ ਇਹਨਾਂ ਦੋਨੋਂ ਅਪਰਾਧੀਆਂ ਨੂੰ ਫੜਨ ਲਈ ਕੁਝ ਦਿਨ ਪਹਿਲਾਂ ਜਦੋਂ ਇਹ ਜਿਹੜਾ ਜਿਹੜਾ ਜਸਕਰਨ ਸਿੰਘ ਉਰਫ ਜਸਾ ਹੈਗਾ ਇਸੇ ਖਵਾਂ ਦਾ ਰਹਿਣ ਵਾਲਾ ਹੈ ਇਹਦੇ ਨਾਲ ਜਿਹੜਾ ਇਹਦਾ ਸਾਥੀ ਸੀਗਾ ਗੁਰਪ੍ਰੀਤ ਸਿੰਘ ਉਰਫ ਵਿਸ਼ਾਲ ਇਹ ਦੋ ਸੀ ਦੋ ਜਾਣੇ ਸੀਗੇ ਜਿਨ੍ਹਾਂ ਨੇ ਉਹ 307 ਦਾ ਜਿਹੜਾ ਜਿਨ੍ਹਾਂ ਤੇ ਮੁਕੱਦਮਾ ਦਰਜ ਸੀਗਾ ਕੁਝ ਦਿਨ ਪਹਿਲਾਂ ਜਦੋਂ ਵਿਸ਼ਾਲ ਗੁਰਪ੍ਰੀਤ ਸਿੰਘ ਉਰਫ ਵਿਸ਼ਾਲ ਨੂੰ ਫੜਿਆ ਜਾਂਦਾ ਤਾਂ ਉਸ ਦੇ ਕੋਲੋਂ ਇੱਕ ਪਿਸਤੌਲ ਤੇ 3 ਕਿਲੋ ਹਿਰੋਇਨ ਵੀ ਬਰਾਮਦ ਹੋਈ ਹੈ ਜਿਸ ਲਈ ਉਹਦੇ ਤੇ ਇੱਕ ਵੱਖਰਾ ਪਰਚਾ ਉਹਦੇ ਤੇ ਦਰਜ ਹੈਗਾ ਤੇ ਇਹ ਉਸ ਤੋਂ ਉਦੋਂ ਤੋਂ ਫਰਾਰ ਚੱਲੇ ਆ ਰਿਹਾ ਸੀਗਾ ਜਿਸ ਕਾਰਨ ਜਸ ਤੇ ਅੱਜ ਮਤਲਬ ਜਿਵੇਂ 19 ਤਰੀਕ ਨੂੰ ਇਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈਗਾ ਤੇ ਇਸ ਦੇ ਕੋਲੋਂ 1 ਕਿਲੋ ਹੈਰੋਇਨ ਕਿਉਂਕਿ ਇਹਨਾਂ ਕੋਲੇ ਜਿਹੜੀ ਹੁਣ ਪੁੱਛ ਕੇ ਤੇ ਗੱਲ ਸਾਹਮਣੇ ਆਈ ਹੈ ਟੋਟਲ ਇਹ 4 ਕਿਲੋ ਹੈਰੋਇਨ ਇਹਨਾਂ ਕੋਲੇ ਸੀਗੀ 3 ਕਿਲੋ ਹੈਰੋਇਨ ਤਾਂ ਗੁਰਪ੍ਰੀਤ ਸਿੰਘ ਕੋਲ ਵਿਸ਼ਾਲ ਤੋਂ ਬਰਾਮਦ ਹੋ ਗਈ ਸੀ ਕਿ ਤੇ ਕਿਲੋ ਇਹ ਤੋਂ ਬਰਾਮਦ ਹੋ ਗਈ ਸੀ ਪਰ ਇਦੇ ਨਾਲ ਨਾਲ ਜਿਹੜਾ 307 ਦਾ ਜਿਹੜਾ ਸਿਵਲ ਲਾਈਨ ਦਾ ਬਟਾਲੇ ਦਾ ਮੁਕੱਦਮਾ ਸੀਗਾ ਜਿਸ ਵਿੱਚ ਜਿਹੜਾ ਹਥਿਆਰ ਵਰਤਿਆ ਹੋਇਆ ਸੀਗਾ ਉਹ ਹਲੇ ਬਰਾਮਦ ਨਹੀਂ ਹੋਇਆ ਸੀਗਾ ਤੇ ਉਸ ਦੇ ਵਿੱਚ ਜਦੋਂ ਗਹਿਨ ਪੁੱਛ ਕੇ ਇਸ ਵਿੱਚ ਆਈ ਕਿ ਇਸ ਨੇ ਜਿੱਥੇ ਅਸੀਂ ਆਪਾਂ ਖੜੇ ਹਾਂ ਇਸ ਨੇ ਕਿਹਾ ਕਿ ਮੈਂ ਉੱਥੇ ਿਲਕੋ ਕੇ ਰੱਖਿਆ ਹੋਇਆ ਤੇ ਉਸ ਦੀ ਬਰਾਮਦਗੀ ਲਈ ਟੀਮਾਂ ਪੁਲਿਸ ਦੀਆਂ ਆਈਆਂ ਸੀਗੀਆਂ ਤੇ ਇਸ ਨੇ ਨੇਰੇ ਦਾ ਫਾਇਦਾ ਉਸ ਨੂੰ ਚੱਕ ਕੇ ਤੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਭੱਜਣ ਦੀ ਕੋਸ਼ਿਸ਼ ਕੀਤੀ ਹੈ ਜਿਸ ਤੇ ਰਿਟੈਲੀਟੇਟਰੀ ਫਾਇਰ ਦੇ ਵਿੱਚ ਜਿਹੜਾ ਜਿਸ ਕਾਰਨ ਏਲੀਅਸ ਜਿਹੜਾ ਜੱਸ ਹੈ ਉਹੋ ਆਪਣਾ ਇੰਜਰ ਹੋਇਆ ਤੇ ਉਹਦੇ ਕੋਲੋਂ ਇੱਕ ਪਿਸਤੌਲ ਬਰਾਮਦ ਹੋਈ ਹੈ ਤੀ ਬੋਰਤੀ ਇਹ ਦੇਖਣ ਇਹ ਬਾਅਦ ਚ ਪਤਾ ਲੱਗੇਗਾ ਦੇਖ ਕੇ ਕਿ ਇਹ ਉਸ ਕ੍ਰਾਈਮ ਦੇ ਵਿੱਚ ਯੂਸਵਲੀ ਪਿਸਤੌਲ ਹੈ ਕਿ ਕੋਈ ਹੋਰ ਹੈ। ਇੱਕੋ ਇਸ ਤਰ੍ਹਾਂ ਹੈਗਾ ਕਿ ਜਿਹੜੇ ਹਲੇ ਤਾਂ ਇਸ ਨੂੰ ਹਲੇ ਤਾਂ ਹੋਇਆ ਹੀ ਹੈ ਮੁਕਾਬਲਾ ਤਾਂ ਹਲੇ ਗੈਨ ਪੁੱਛਕਿਛ ਹੋਏਗੀ। ਬਟ ਇਹ ਦਾ ਜਿਹੜਾ ਇਨਾ ਮੈਨੂੰ ਪਤਾ ਜਿਸ ਕਾਰਨ ਜਸਤੇ ਜਿਹੜਾ ਮੇਰੇ ਐਸਐਸਪੀ ਆਪਨੇ ਦੱਸਿਆ ਕਿ ਇਹ ਦਾ ਕ੍ਰਿਮਨਲ ਪਿਛੋਕੜ ਹੈ ਇਸ ਤੇ ਉੱਤੇ ਪਹਿਲਾਂ ਵੀ ਅ ਅਟੈਂਪਟ ਟੂ ਮਰਡਰ ਅਨ ਡੀ ਪੀ ਐਸ ਆਮ ਜੈਕਟ ਦੇ ਪਰਚੇ ਦਰਜ ਨੇ ਤੇ ਵਿਸ਼ਾਲ ਦੇ ਉਤੇ ਵੀ ਚਾਰ ਪਰਚੇ ਉਹਦੇ ਤੇ ਵੀ ਉਹਦਾ ਵੀ ਜਿਹੜਾ ਹੈਗਾ ਕ੍ਰਿਮੀਨਲ ਪਾਸਟ ਹੈਗਾ ਤੇ ਇਹ ਪਹਿਲਾਂ ਵੀ ਇਹਨਾਂ ਤੋਂ 100 150 ਗ੍ਰਾਮ ਪਹਿਲਾਂ ਇਹ ਤੋਂ ਕੋਲ ਤਾਂ ਹੁਣੇ ਵੱਡੇ ਪੱਧਰ ਤੇ ਇਹ ਆਪਣਾ ਨਸ਼ੇ ਦਾ کاروبار ਕਰ ਰਹੇ ਸੀਗੇ ਤੇ ਇਹਨਾਂ ਕੋਲੇ ਨਜਾਇਜ਼ ਹਥਿਆਰ ਵੀ ਸੀਗੇ ਵਾਹਿਗੁਰੂ ਦਾ ਸ਼ੁਕਰ ਹੈਗਾ ਕਿ ਉਹ ਬਚਾਅ ਹੋ ਗਿਆ ਅ ਕਸਰ ਤਾਂ ਉਹ ਜਿਵੇਂ ਹੁੰਦਾ ਕਿ ਜਦੋਂ ਭੱਜਣ ਲੱਗੇ ਤਾਂ ਤਬੜ ਤੋੜ ਫਾਇਰਿੰਗ ਉਸ ਨੇ ਕੀਤੀ ਹੈਗੀ ਹੈ ਤੇ ਪੁਲਿਸ ਵੱਲੋਂ ਦੋ ਤਿੰਨ ਫਾਇਰ ਹੋਏ ਆ ਉਦੋਂ ਉਹਦੇ ਹਾਲੇ ਫਾਇਰ ਸਾਨੂੰ ਨਹੀਂ ਪਤਾ ਕਿੰਨੇ ਹੋਏ ਆ ਐਫਐਸਐਲ ਦੀ ਟੀਮ ਆਏਗੀ ਸਾਰਾ ਜਿਹੜਾ ਸੀਨ ਹੈ ਇਹਨੂੰ ਅਸੀਂ ਹੁਣ ਸੀਨ ਨੂੰ ਕਰਾਇਮ ਨੂੰ ਪ੍ਰੋਟੈਕਟ ਕਰ ਲਾਂਗੇ ਫਿਰ ਇਸ ਨੂੰ ਸਾਰੀ ਜਦੋਂ ਐਫਐਸਐਲ ਗਹਿਨ ਜਾਂਚ ਕਰੇਗੀ ਉਹ ਸਾਰੀ ਡਿਟੇਲਸ ਫਿਰ ਤੁਹਾਡੇ ਨਾਲ ਲੈਟਰ ਆਉਣਗੇ ਸ਼ੇਅਰ